ਹਾਲੇਲੂਇਆ। ਸਾਰੇ ਭੈਣ ਭਾਈਆਂ ਜੈ ਮਸੀਹ ਦੀ। ਮੇਰੇ ਨਾ ਲੱਤਾਂ ਬੜੀਆਂ ਦਰਦ ਹੁੰਦੀਆਂ ਸੀਗੀਆਂ ਤੇ ਮੈਂ ਟੈਸਟ ਕਰਵਾਉਣ ਗਈ ਤੇ ਉਹ ਕਹਿੰਦੇ ਕਿ ਤੁਹਾਡੀ ਬਹੁਤ ਬੁਰੀ ਰਿਪੋਰਟ, ਮੇਰੇ 'ਚ ਖੂਨ ਵੀ ਬਹੁਤ ਜ਼ਿਆਦਾ ਘੱਟ ਆਇਆ ਵਾ ਤੇ ਟਾਈਫਾਈਡ ਵੀ ਬਹੁਤ ਜ਼ਿਆਦਾ ਆਇਆ ਵਾ ਤੇ ਇਨਫੈਕਸ਼ਨ ਵੀ ਬੜੀ ਆਈ ਆ। ਤੇ ਮੈਨੂੰ ਇਹੋ ਕਹਿੰਦੇ ਕਿ ਤੁਸੀਂ ਆਪਣਾ ਇਲਾਜ ਕਰਵਾਓ, ਤੇ ਪਰ ਬਾਅਦ 'ਚ ਮੈਂ ਗਈ ਨਹੀਂ, ਦੀਦੀ ਨਾਲ ਦਵਾਈ ਕਰਾਈ ਆ।
ਹੁਣ ਠੀਕ ਹੋ?
ਹਾਂਜੀ।
ਹੁਣ ਠੀਕ ਹੋ? ਧੰਨਵਾਦ ਹੈ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਕਿੰਨੀਆਂ ਚੀਜ਼ਾਂ ਦੱਸੀਆਂ? ਖੂਨ ਘੱਟ ਆਇਆ, ਇਨਫੈਕਸ਼ਨ ਆਈ, ਹੋਰ ਕੀ? ਤੇ ਕਿੰਨੇ ਰੋਗ ਤੇ ਖੁਦਾ ਨੇ ਚੰਗੇ ਕਰ ਦਿੱਤੇ। ਤੇ ਕਹਿੰਦੇ ਮੈਂ ਕਿਸੇ ਡਾਕਟਰ ਦੇ ਕੋਲ ਜਾਣਾ, ਡਾਕਟਰ ਨੇ ਆਹ ਕੁਛ ਦੱਸਿਆ ਤੇ ਮੈਂ ਦਵਾਈ ਲਿਆਉਣੀ। ਮੈਂ ਕਿਹਾ ਕਿਤੇ ਜਾਣ ਦੀ ਲੋੜ ਨਹੀਂ। ਹਾਲੇਲੂਇਆ। ਤੇ ਦਵਾ ਕਰਾ ਕੇ ਗਈ ਤੇ ਦੋ ਹਫ਼ਤੇ ਵੜੀ ਨਹੀਂ। ਹਾਲੇਲੂਇਆ। ਪ੍ਰਭੂ ਦਾ ਧੰਨਵਾਦ ਹੈ। ਖੁਦਾ ਤੁਹਾਨੂੰ ਹੋਰ ਬਰਕਤ ਦੇ, ਆਸ਼ੀਸ਼ ਦੇ। ਹਾਲੇਲੂਇਆ। ਵਚਨ 'ਚ ਲਿਖਿਆ, ਜਿਸ ਸਾਡੇ ਮੰਦੇ ਹਾਲ ਵਿੱਚ ਸਾਨੂੰ ਚੇਤੇ ਕੀਤਾ, ਉਹਦੀ ਦਇਆ ਜੋ ਸਦਾ ਦੀ। ਪਰਮੇਸ਼ਰ ਵੇਖਦਾ ਮੇਰੇ ਬੇਟੀਆਂ ਬੇਟਿਆਂ ਦੇ ਜੀਵਨ ਦੇ ਵਿੱਚ ਹਾਲਾਤ ਨੇ, ਪਰੇਸ਼ਾਨੀਆਂ ਨੇ, ਔਰ ਖੁਦਾ ਵੇਖਦਾ ਹੈ। ਉਹ ਤੁਹਾਡੇ ਦਿਲਾਂ ਨੂੰ, ਤੁਹਾਡੇ ਗੁਰਦਿਆਂ ਨੂੰ ਜਾਂਚਦਾ ਵਾ, ਉਹਨੂੰ ਪਤਾ ਹੈ। ਹਾਲੇਲੂਇਆ। ਉਹ ਤੁਹਾਨੂੰ ਉਹਨਾਂ ਮੰਦੇ ਹਾਲ ਵਿੱਚੋਂ ਕੱਢਣ ਦੀ ਸਾਮਰਥ ਰੱਖਦਾ, ਐਸਾ ਸਾਮਰਥੀ ਪਿਤਾ ਉਹ। ਹਾਲੇਲੂਇਆ।